ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। OSM ART channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਨਵਾਂ ਡਿਜ਼ਾਈਨ ਲੈ ਕੇ ਤੇ ਬਹੁਤ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ। ਇਸ ਡਿਜ਼ਾਈਨ ਨੂੰ ਤੁਸੀਂ ਜੈਂਟਸ ਸਵੈਟਰ ਤੇ ਪਾ ਸਕਦੇ ਜੀ, ਬਹੁਤ ਹੀ ਪਿਆਰਾ ਡਿਜ਼ਾਈਨ ਹੈ ਤੇ ਬੱਚਿਆਂ ਦੀ ਸਵੈਟਰ ਤੇ ਵੀ ਤੁਸੀਂ ਇਸ ਡਿਜ਼ਾਈਨ ਨੂੰ ਪਾ ਸਕਦੇ ਜੀ। ਬਹੁਤ ਪਿਆਰਾ ਡਿਜ਼ਾਈਨ ਹੈ ਤੇ ਬਹੁਤ ਹੀ ਆਸਾਨ ਡਿਜ਼ਾਈਨ ਹੈ। ਸਿਰਫ 4 ਸਲਾਈਆਂ ਦਾ ਡਿਜ਼ਾਈਨ ਹੈ। ਸਿੱਧੀਆਂ ਸਲਾਈਆਂ ਦੇ ਵਿੱਚ ਡਿਜ਼ਾਈਨ ਬਣੇਗਾ ਤੇ ਉਲਟੀਆਂ ਸਲਾਈਆਂ ਜਿਹੜੀਆਂ ਉਹ ਉਲਟੀਆਂ ਉਲਟੀਆਂ ਹੀ ਬਣਨਗੀਆਂ। ਬਹੁਤ ਹੀ ਸੌਖਾ ਡਿਜ਼ਾਈਨ ਆ ਤੇ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਆਪਾਂ 8-8 ਦੇ ਹਿਸਾਬ ਨਾਲ ਕੁੰਡੇ ਲੈਣੇ ਨੇ। 8-8 ਦੇ ਹਿਸਾਬ ਨਾਲ ਕੁੰਡੇ ਲੈ ਕੇ 4 ਕੁੰਡੇ ਵਾਧੂ ਲੈ ਲੈਣੇ ਆ। ਇਹਦੇ ਵਾਸਤੇ ਤੁਹਾਨੂੰ ਕੋਈ ਵੀ ਐਡਜਸਟ ਲੈਣ ਵਾਸਤੇ ਲੋੜ ਨਹੀਂ ਆ। ਤੁਸੀਂ 8-8 ਦੇ ਹਿਸਾਬ ਨਾਲ ਕੁੰਡੇ ਲੈ ਕੇ 4 ਕੁੰਡੇ ਵਾਧੂ ਲੈ ਲਓ ਤੇ ਡਿਜ਼ਾਈਨ ਜਿਹੜਾ ਬਿਲਕੁਲ ਪੂਰਾ ਆ ਜਾਏਗਾ ਤੇ ਬਹੁਤ ਹੀ ਸੌਖਾ ਡਿਜ਼ਾਈਨ ਆ ਤੇ ਬਹੁਤ ਆਸਾਨੀ ਦੇ ਨਾਲ ਇਹ ਵਾਲਾ ਡਿਜ਼ਾਈਨ ਜਿਹੜਾ ਹਰ ਕੋਈ ਬਣਾ ਸਕਦਾ ਆ। ਤੇ ਡਿਜ਼ਾਈਨ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਜੇ, ਵੀਡੀਓ ਪਹਿਲੀ ਵਾਰੀ ਦੇਖ ਰਹੇ ਜੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਕੇ ਦੱਸਣਾ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ ਹੈ ਤੇ ਦੁਨੀਆ ਦੇ ਕਿਸ ਕੋਨੇ ਤੋਂ ਵੀਡੀਓ ਦੇਖ ਰਹੇ ਹੋ ਕਮੈਂਟ ਕਰਕੇ ਜ਼ਰੂਰ ਦੱਸਣਾ। ਹੁਣ ਆਪਾਂ ਡਿਜ਼ਾਈਨ ਬਣਾਉਣਾ ਸ਼ੁਰੂ ਕਰਦੇ ਹਾਂ। ਡਿਜ਼ਾਈਨ ਦੀ ਪਹਿਲੀ ਸਿਲਾਈ ਹੈ ਸਿੱਧੇ ਪਾਸਿਓਂ ਪਹਿਲਾ ਕੁੰਡਾ ਉਤਾਰ ਲੈਣਾ ਆ, ਫਿਰ 3 ਕੁੰਡੇ ਸਿੱਧੇ ਬਣਾ ਲੈਣੇ ਆ। 3 ਕੁੰਡੇ ਆਪਾਂ ਸਿੱਧੇ ਬਣਾ ਲੈਣੇ ਆ। ਹੁਣ ਕੀ ਕਰਨਾ ਆ, ਹੁਣ ਇਹ ਜਿਹੜੇ 4 ਕੁੰਡੇ ਇਹਨਾਂ ਨੂੰ ਆਪਾਂ ਟਵਿਸਟ ਕਰਨਾ। ਤੁਸੀਂ ਇਸ ਤਰ੍ਹਾਂ ਬਿਨਾਂ ਉਤਾਰੇ ਵੀ ਕਰ ਸਕਦੇ ਜੇ। ਪਹਿਲਾਂ ਆਪਾਂ ਆਹ ਵਾਲਾ ਕੁੰਡਾ ਉਣ ਲੈਣਾ ਆ, ਜਿਹੜਾ ਤੀਸਰਾ ਕੁੰਡਾ ਇਹਨੂੰ ਆਪਾਂ ਪਹਿਲਾਂ ਬੁਣ ਲੈਣਾ, ਫਿਰ ਆਪਾਂ ਚੌਥੇ ਕੁੰਡੇ ਨੂੰ ਬੁਣਾਂਗੇ। ਪਹਿਲੋਂ ਤੀਸਰਾ ਕੁੰਡਾ ਉਣਨਾ, ਫਿਰ ਚੌਥਾ, ਫਿਰ ਆਪਾਂ ਬੁਣਾਂਗੇ ਪਹਿਲਾ ਕੁੰਡਾ ਤੇ ਉਸ ਤੋਂ ਬਾਅਦ ਬੁਣਾਂਗੇ ਦੂਸਰਾ ਕੁੰਡਾ। ਇਸ ਤਰ੍ਹਾਂ ਕਰਕੇ ਸਾਡੇ ਕੁੰਡੇ ਟਵਿਸਟ ਹੋ ਗਏ, ਜਾਂ ਤੁਸੀਂ ਉਤਾਰ ਕੇ ਵੀ ਬੁਣ ਸਕਦੇ ਜੀ। ਇਹੀ 8 ਕੁੰਡੇ ਆਪਾਂ ਰਿਪੀਟ ਕਰਾਂਗੇ। ਫਿਰ ਵੇਖੋ 1 2 3 4, 4 ਕੁੰਡੇ ਸਿੱਧੇ ਬਣਾ ਲਏ। ਹੁਣ ਅਗਲੇ 4 ਕੁੰਡਿਆਂ ਨੂੰ ਆਪਾਂ ਟਵਿਸਟ ਕਰਨਾ, ਇਸ ਤਰ੍ਹਾਂ ਵੀ ਕਰ ਸਕਦੇ ਹਾਂ। ਚਵੇਂ ਕੁੰਡੇ ਉਤਾਰ ਲੈਣੇ ਆ। ਇਹ ਜਿਹੜੇ 2 ਕੁੰਡੇ ਇਹਨਾਂ ਨੂੰ ਪਿਛਲੇ ਪਾਸੇ ਪਾ ਲੈਣਾ ਵਾ ਤੇ ਇਹ ਵਾਲੇ 2 ਕੁੰਡੇ ਇਹਨਾਂ ਨੂੰ ਅੱਗੇ ਪਾ ਲੈਣਾ। ਇਸ ਸਿਲਾਈ ਤੇ ਪਾ ਕੇ ਆਪਾਂ ਇਸ ਤਰੀਕੇ ਦੇ ਨਾਲ ਇਹਨਾਂ ਨੂੰ ਸਿੱਧੇ ਬੁਣ ਦੇਣਾ। ਚਵਾਂ ਕੁੰਡਿਆਂ ਨੂੰ ਆਪਾਂ ਸਿੱਧੇ ਹੀ ਉਣ ਦੇਣਾ। ਲਾਸਟ ਤੇ ਹੁਣ ਆਪਾਂ 4 ਕੁੰਡੇ ਫਿਰ ਸਿੱਧੇ ਬਣਾਵਾਂਗੇ। ਇਹਦੇ ਵਿੱਚ ਉਲਟਾ ਕੁੰਡਾ ਕੋਈ ਨਹੀਂ ਬਣੇਗਾ ਇਸ ਡਿਜ਼ਾਈਨ ਦੇ। ਬਹੁਤ ਹੀ ਪਿਆਰਾ ਡਿਜ਼ਾਈਨ ਹੈ, ਤੁਸੀਂ ਜੈਂਟਸ ਸਵੈਟਰ ਤੇ ਪਾਓਗੇ ਤੇ ਬਹੁਤ ਹੀ ਸੋਹਣਾ ਲੱਗੇਗਾ। ਇਸ ਤਰ੍ਹਾਂ ਕਰਕੇ ਪਹਿਲੀ ਸਿਲਾਈ ਬਣ ਗਈ ਆ। ਹੁਣ ਦੂਸਰੀ ਸਿਲਾਈ ਉਲਟੇ ਪਾਸਿਓਂ ਆਪਾਂ ਪੂਰੀ ਉਲਟੀ ਬਣਾਉਣੀ ਹੈ।
ਤੇ ਇਹ ਵਾਲਾ ਡਿਜ਼ਾਈਨ ਤੁਹਾਨੂੰ ਮੈਂ ਦੋ ਤਰੀਕਿਆਂ ਨਾਲ ਦੱਸਾਂਗੀ ਕਿ ਤੁਸੀਂ ਦੋ ਤਰੀਕਿਆਂ ਨਾਲ ਇਸ ਡਿਜ਼ਾਈਨ ਨੂੰ ਕਿਸ ਤਰ੍ਹਾਂ ਬਣਾ ਸਕਦੇ ਜੀ। ਬਹੁਤ ਸੌਖਾ ਡਿਜ਼ਾਈਨ ਹੈ ਤੇ ਆਪਾਂ ਦੋ ਤਰ੍ਹਾਂ ਨਾਲ ਇਸ ਡਿਜ਼ਾਈਨ ਨੂੰ ਬਣਾ ਕੇ ਰੈਡੀ ਕਰ ਸਕਦੇ ਹਾਂ। ਦੋਨੋਂ ਤਰ੍ਹਾਂ ਨਾਲ ਬਹੁਤ ਹੀ ਸੋਹਣਾ ਲੱਗੇਗਾ। ਉਲਟੀ ਸਿਲਾਈ ਆਪਾਂ ਪੂਰੀ ਉਲਟੀ ਉਲਟੀ ਬਣਾ ਲੈਣੀ ਹੈ। ਸਾਰੀਆਂ ਹੀ ਇਹਦੇ ਵਿੱਚ ਉਲਟੀਆਂ ਸਿਲਾਈਆਂ ਸਿੰਪਲ ਹੀ ਬਣਨੀਆਂ ਹੈ। ਇਸ ਤਰ੍ਹਾਂ ਬਣ ਗਿਆ। ਹੁਣ ਆ ਗਏ ਹਾਂ ਤੀਸਰੀ ਸਿਲਾਈ ਤੇ। ਤੀਸਰੀ ਸਿਲਾਈ 'ਚ ਵੇਖੋ ਆਪਾਂ ਕਿੱਦਾਂ ਕਰਨਾ ਹੈ। ਪਹਿਲਾਂ ਕੁੰਡਾ ਉਤਾਰ ਲੈਣਾ ਤੇ ਆ ਜਿਹੜੇ ਸਿੱਧੇ ਕੁੰਡੇ ਨੇ, ਇਹਨਾਂ ਨੂੰ ਆਪਾਂ ਸਿੱਧੇ ਹੀ ਬਣਾ ਲੈਣਾ। ਸਿੱਧੇ ਕੁੰਡਿਆਂ ਨੂੰ ਸਿੱਧੇ ਬਣਾ ਲਿਆ, ਚਾਰ ਕੁੰਡਿਆਂ ਨੂੰ। ਹੁਣ ਇਹ ਵਾਲੇ ਕੁੰਡਿਆਂ ਨੂੰ ਆਪਾਂ ਫੇਰ ਟਵਿਸਟ ਕਰਨਾ ਹੈ। ਹੁਣ ਕਿਸ ਤਰ੍ਹਾਂ ਟਵਿਸਟ ਕਰਨਾ ਹੈ? ਇਹ ਜਿਹੜੇ ਪਿੱਛੇ ਵਾਲੇ ਕੁੰਡੇ ਆ, ਇਹ ਜਿਹੜੇ ਪਿੱਛੇ ਵਾਲੇ ਕੁੰਡੇ ਆ, ਇਹਨਾਂ ਨੂੰ ਆਪਾਂ ਹੁਣ ਇੱਧਰ ਵਾਲੀ ਸਾਈਡ ਲਿਆਉਣਾ ਤੇ ਇਹ ਜਿਹੜੇ ਕੁੰਡੇ ਇਹਨਾਂ ਨੂੰ ਫੇਰ ਆਪਾਂ ਇੱਧਰ ਲੈ ਜਾਣਾ ਇਸ ਤਰੀਕੇ ਦੇ ਨਾਲ। ਫਿਰ ਚਵਾਂ ਕੁੰਡਿਆਂ ਨੂੰ ਆਪਾਂ ਸਿੱਧੇ ਹੀ ਬੁਣ ਦੇਣਾ। ਇੱਕ ਸਾਰੇ ਕੁੰਡੇ ਜਿਹੜੇ ਆਪਾਂ ਟਵਿਸਟ ਕੀਤੇ ਉਹਨਾਂ ਨੂੰ ਸਿੱਧੇ ਬੁਣ ਦੇਣਾ। ਹੁਣ ਵੇਖੋ, ਅਗਲੇ ਚਾਰ ਕੁੰਡੇ ਫੇਰ ਆਪਾਂ ਸਿੱਧੇ ਹੀ ਬਣਾਉਣੇ ਆ। ਤੇ ਇਹ ਜਿਹੜੇ ਕੁੰਡੇ ਆਪਾਂ ਇੱਧਰ ਲਿਆਂਦੇ ਸੀ, ਹੁਣ ਇਹਨਾਂ ਨੂੰ ਅੱਗੋਂ ਦੀ ਆਪਾਂ ਇੱਧਰ ਖੜਨਾ ਹੈ। ਇਹ ਵਾਲੇ ਕੁੰਡਿਆਂ ਨੂੰ ਪਿੱਛੋਂ ਦੀ ਪਾ ਲੈਣਾ ਤੇ ਇਹ ਵਾਲੇ ਕੁੰਡਿਆਂ ਨੂੰ ਅੱਗੋਂ ਦੀ ਪਾ ਲੈਣਾ ਤੇ ਸਾਰੇ ਕੁੰਡਿਆਂ ਨੂੰ ਆਪਾਂ ਸਿੱਧੇ ਬੁਣ ਦੇਣਾ। ਇਹੀ ਬਸ ਜਿਹੜੇ ਤੁਸੀਂ ਕੁੰਡੇ ਟਵਿਸਟ ਕਰਨੇ, ਇਹਨਾਂ ਨੂੰ ਤੁਸੀਂ ਧਿਆਨ ਦੇ ਨਾਲ ਕਰਨਾ ਆ। ਲਾਸਟ ਤੇ ਚਾਰ ਕੁੰਡੇ ਫੇਰ ਸਿੱਧੇ ਬਣ ਜਾਣਗੇ। ਬਹੁਤ ਹੀ ਪਿਆਰਾ ਡਿਜ਼ਾਈਨ ਜਦੋਂ ਬਣੇਗਾ, ਬਹੁਤ ਹੀ ਸੋਹਣਾ ਲੱਗੇਗਾ। ਉਲਟੀ ਸਿਲਾਈ ਜਿਹੜੀ ਆ ਉਹ ਆਪਾਂ ਪੂਰੀ ਉਲਟੀ ਉਲਟੀ ਬਣਾ ਲੈਣੀ ਆ। ਉਲਟੀ ਸਿਲਾਈ ਦੇ ਵਿੱਚ ਕੋਈ ਵੀ ਡਿਜ਼ਾਈਨ ਨਹੀਂ ਬਣੇਗਾ, ਸਾਰੇ ਕੁੰਡੇ ਉਲਟੇ ਉਲਟੇ ਬਣਨਗੇ। ਤੇ ਬਿਲਕੁਲ ਰੈਡੀਮੇਡ ਦੀ ਤਰ੍ਹਾਂ ਇਹ ਵਾਲਾ ਡਿਜ਼ਾਈਨ ਜਿਹੜਾ ਸਾਡਾ ਬਣ ਕੇ ਤਿਆਰ ਹੋ ਜਾਏਗਾ। ਚਾਰ ਸਿਲਾਈਆਂ ਬਣ ਗਈਆਂ ਨੇ। ਚਾਰ ਸਿਲਾਈਆਂ ਇਹੀ ਅਸੀਂ ਬਾਰ-ਬਾਰ ਰਿਪੀਟ ਕਰਨੀ ਆ। ਥੋੜ੍ਹਾ ਜਿਹਾ ਮੈਂ ਤੁਹਾਨੂੰ ਹੋਰ ਬਣਾ ਕੇ ਦਿਖਾਉਂਦੀ ਆ। ਵੇਖੋ, ਜਦੋਂ ਆਪਾਂ ਇਹੀ ਚਾਰ ਸਿਲਾਈਆਂ ਬਾਰ-ਬਾਰ ਰਿਪੀਟ ਕਰਦੇ ਜਾਣਾ ਹੈ ਤੇ ਡਿਜ਼ਾਈਨ ਸਾਡਾ ਜਿਹੜਾ ਇਸ ਤਰੀਕੇ ਦੇ ਨਾਲ ਬਣ ਕੇ ਰੈਡੀ ਹੁੰਦਾ ਜਾਣਾ ਆ। ਤੇ ਜੇਕਰ ਤੁਸੀਂ ਇਸ ਡਿਜ਼ਾਈਨ ਨੂੰ ਥੋੜ੍ਹਾ ਜਿਹਾ ਚੇਂਜ ਕਰਨਾ ਚਾਹੁੰਦੇ ਜੇ ਤੇ ਤੁਸੀਂ ਕੀ ਕਰਨਾ ਹੈ, ਪਹਿਲਾਂ ਜਿਸ ਤਰ੍ਹਾਂ ਮੈਂ 8 ਸਿਲਾਈਆਂ ਬਣਾਈਆਂ ਨੇ, 8 ਸਿਲਾਈਆਂ ਦੇ ਵਿੱਚ ਡਿਜ਼ਾਈਨ ਆਪਾਂ ਇਹ ਵਾਲੇ ਚਾਰ ਕੁੰਡਿਆਂ ਤੇ ਪਾਇਆ ਹੈ। ਹੁਣ ਅਗਲੀਆਂ 8 ਸਿਲਾਈਆਂ ਦੇ ਵਿੱਚ ਡਿਜ਼ਾਈਨ ਜਿਹੜਾ ਤੁਸੀਂ ਇਹ ਵਾਲੇ ਚਾਰ ਕੁੰਡਿਆਂ ਤੇ ਪਾ ਲਓਗੇ ਤੇ ਡਿਜ਼ਾਈਨ ਜਿਹੜਾ ਤੁਹਾਡਾ ਬਿਲਕੁਲ ਡਿਫਰੈਂਟ ਲੁੱਕ ਆ ਜਾਏਗੀ, ਬਹੁਤ ਪਿਆਰਾ ਡਿਜ਼ਾਈਨ ਬਣਨ ਲੱਗ ਜਾਏਗਾ। ਜੇ ਤੁਸੀਂ ਇਸ ਤਰੀਕੇ ਦੇ ਨਾਲ ਵੀ ਬਣਾਓਗੇ ਤੇ ਅੱਗੇ ਤੋਂ ਅੱਗੇ ਬਣਾਉਣ ਤੋਂ ਬਾਅਦ ਡਿਜ਼ਾਈਨ ਜਿਹੜਾ ਇਸ ਤਰ੍ਹਾਂ ਦਾ ਲੱਗੇਗਾ, ਬਹੁਤ ਹੀ ਸੋਹਣਾ ਲੱਗਦਾ ਹੈ ਡਿਜ਼ਾਈਨ। ਤੇ ਅੱਜ ਦਾ ਜਿਹੜਾ ਕਮੈਂਟ ਇਹ ਹੈਗਾ ਆ ਆਸਟ੍ਰੇਲੀਆ ਤੋਂ ਲਖਵਿੰਦਰ ਕੌਰ ਦਾ। ਇਹਨਾਂ ਨੇ ਲਿਖਿਆ ਹੈ, ਸਤਿ ਸ਼੍ਰੀ ਅਕਾਲ ਭੈਣ ਜੀ, ਸਾਨੂੰ ਤੁਹਾਡੇ ਡਿਜ਼ਾਈਨ ਬਹੁਤ ਹੀ ਸੋਹਣੇ ਲੱਗਦੇ ਨੇ ਤੇ ਅਸੀਂ ਆਸਟ੍ਰੇਲੀਆ ਤੋਂ ਤੁਹਾਡੀਆਂ ਵੀਡੀਓ ਦੇਖਦੇ ਹਾਂ। ਬਹੁਤ ਬਹੁਤ ਤੁਹਾਡਾ ਧੰਨਵਾਦ ਲਖਵਿੰਦਰ ਕੌਰ ਜੀ, ਤੁਸੀਂ ਮੇਰੀਆਂ ਵੀਡੀਓ ਦੇਖਦੇ ਹੋ ਤੇ ਕਮੈਂਟ ਵੀ ਕਰਦੇ ਹੋ, ਇਸ ਲਈ ਮੈਂ ਤੁਹਾਡੀ ਬਹੁਤ ਹੀ ਧੰਨਵਾਦੀ ਹਾਂ। ਇਸੇ ਤਰ੍ਹਾਂ ਅੱਗੇ ਤੋਂ ਵੀ ਸਪੋਰਟ ਕਰਦੇ ਰਹਿਣਾ ਤੇ ਮੈਂ ਵੀ ਪੂਰੀ ਕੋਸ਼ਿਸ਼ ਕਰਦੀ ਰਵਾਂਗੀ ਕਿ ਤੁਹਾਡੇ ਲਈ ਨਵੇਂ ਤੋਂ ਨਵੇਂ ਡਿਜ਼ਾਈਨ ਜਿਹੜੇ ਆ ਉਹ ਲੈ ਕੇ ਆਉਂਦੀ ਰਵਾਂ। ਤੇ ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਕਿਸੇ ਅਗਲੀ ਵੀਡੀਓ ਦੇ ਵਿੱਚ, ਤੇ ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।